ਦਰਸ਼ਨ ਲਾਲ ਸੋਗੀ, ਨਵਾਂ ਸ਼ਹਿਰ ਨਿਵਾਸੀ, ਆਪਣੇ ਦੁਆਬੇ ਦੀ ਸਮੂਹ ਸੰਗਤ ਸਮੇਤ ਅਸੀਂ ਆਪਣੇ ਜਠੇਰਿਆਂ ਦੇ ਸਿੱਧ ਬਾਬਾ ਲਛਮਣ ਜਤੀ ਜੀ ਦੇ ਦਰਬਾਰ ਦੇ ਵਿੱਚ ਸਾਲਾਨਾ ਸਮਾਗਮ ਵਿੱਚ ਸ਼ਾਮਲ ਹੋਣ ਲਈ ਸਾਰੇ ਆਏ ਹਾਂ। ਇਹ ਸਾਡਾ ਅੱਜ ਦਾ ਦਿਨ ਸਾਡੇ ਲਈ ਬਹੁਤ ਮਹੱਤਵਪੂਰਨ ਦਿਨ ਹੈ। ਸਾਡੇ ਜਿੰਨੇ ਵੀ ਜੋ ਵੀ ਮੁੰਡਨ ਸੈਰੇਮਨੀ ਨਹੀਂ, ਵਿਆਹ ਸੈਰੇਮਨੀ ਜੇ ਸਾਰਿਆਂ ਦੇ ਇੱਥੇ ਹੀ ਆ ਕੇ ਸੰਪੂਰਨ ਹੁੰਦੇ ਹਨ। ਇਸ ਕਰਕੇ ਸਾਡੀ ਸਾਰੀ ਸੰਗਤ ਦੁਆਬੇ ਦੀ ਆਪਣੇ ਸਿੱਧ ਬਾਬਾ ਲਛਮਣ ਜਤੀ ਦੇ ਦਰਬਾਰ 'ਚ ਬੜੀ ਸ਼ਰਧਾ ਦੇ ਨਾਲ ਆਉਂਦੀ ਹੈ ਅਤੇ ਆਪਣੀ ਧੂਮ ਧਾਮ ਦੇ ਨਾਲ ਲੰਗਰ ਲਗਾ ਕੇ ਆਪਣੀ ਮਨੋਕਾਮਨਾ ਪੂਰੀਆਂ ਕਰਦੇ ਹਨ ਅਤੇ ਦਰਬਾਰ 'ਚ ਮੱਥਾ ਟੇਕਦੇ ਹਨ। ਬਾਬਾ ਜੀ ਦਾ ਇਤਿਹਾਸ ਕਮ ਸੇ ਕਮ ਵੀ ਹਜ਼ਾਰ ਸਾਲ ਪੁਰਾਣਾ ਹੈ। ਇਸ ਇਹ ਚੁਰਾਸੀ ਸਿੱਧਾਂ ਵਿੱਚੋਂ ਸਿੱਧ ਹਨ। ਇਹਨਾਂ ਦੀ ਮਹਿਮਾ ਅਪਰੰਪਾਰ ਹੈ। ਇਹਨਾਂ ਦਾ ਜਿਹੜਾ ਬਾਬਾ ਜੀ ਦਾ ਰਕਬਾ ਹੈ, ਇੱਥੋਂ ਲੈ ਕੇ ਮਾਲਵੇ ਤੋਂ ਦੁਆਬੇ ਤੇ ਨਿਕਲ ਜਾਂਦਾ, ਅੱਗੇ ਹਿਮਾਚਲ ਵੱਲ ਨੂੰ ਵੀ ਜਾਂਦਾ ਹੈ। ਇਸ ਕਰਕੇ ਇਹ ਬਾਬਾ ਜੀ ਦੀ ਮਹਿਮਾ ਬਹੁਤ ਅਪਰੰਪਾਰ ਹੈ। ਸੱਚਾ ਦਰਬਾਰ ਹੈ, ਸੁੱਚਾ ਦਰਬਾਰ ਹੈ। ਅਸੀਂ ਸਾਰੇ ਇਸ ਦਰਬਾਰ 'ਤੇ ਹਰ ਸੰਗਤ ਸਾਡੀ ਹੋ ਹੀ ਜਾਂਦੀ ਦੋ ਹਜ਼ਾਰ ਦੇ ਕਰੀਬ ਸੰਗਤ, ਘੱਟੋ ਘੱਟ ਤਿੰਨ ਹਜ਼ਾਰ ਦੇ ਕਰੀਬ ਹੋ ਜਾਂਦੀ ਹੈ, ਦੋ ਤਿੰਨ ਦੇ ਕਰੀਬ।
ਕਿੰਨੀ ਕੁ ਅੱਛਾ, ਜਿਹੜੀ ਤੁਹਾਡੀ ਸੰਗਤ ਲੰਗਰ ਲਗਾਉਂਦੀ, ਕਾਹਦਾ ਕਾਹਦਾ ਲੰਗਰ ਲਗਾਉਂਦੀ?
ਸਾਡੀ ਸੰਗਤ ਲੰਗਰ ਜਿਹੜਾ ਹਰ ਚੀਜ਼ ਦਾ ਲਗਾਇਆ ਜਾਂਦਾ, ਜਿੱਦਾਂ ਦਾਲ, ਰੋਟੀ, ਫੁਲਕਾ, ਕੜ੍ਹੀ, ਕੜਾਹ, ਪੂਰੀ, ਛੋਲੇ, ਹੋਰ ਵੀ ਹਰ ਤਰ੍ਹਾਂ ਦਾ ਜਲੇਬੀਆਂ, ਪਕੌੜੇ, ਠੰਡਾ, ਜੋ ਵੀ ਸੰਗਤ ਦੀ ਡਿਮਾਂਡ ਦੇ ਮੁਤਾਬਕ ਲੰਗਰ ਲਗਾਇਆ ਜਾਂਦਾ ਹੈ। ਲੰਗਰ 'ਚ ਕਦੇ ਵੀ ਕਿਸੇ ਕਿਸਮ ਦੀ ਕੋਈ ਘਾਟ ਨਹੀਂ ਹੁੰਦੀ ਹੈ ਅਤੇ ਬੜੀ ਸ਼ਰਧਾ ਦੇ ਨਾਲ ਮਨਾਇਆ ਜਾਂਦਾ, ਲਗਾਇਆ ਜਾਂਦਾ ਹੈ ਲੰਗਰ।
ਸੰਗਤਾਂ ਨੂੰ ਕੀ ਕਹਿਣਾ ਚਾਹੁੰਦੇ ਜੀ?
ਸੰਗਤਾਂ ਨੂੰ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਹਰ ਸਾਲ ਆਇਆ ਕਰੋ ਅਤੇ ਬਾਬਾ ਜੀ ਦੀ ਵੀ ਮਹਿਮਾ ਦਾ ਗੁਣਗਾਨ ਕਰੋ। ਇਸ ਦਰਬਾਰ ਤੋਂ ਆਪਣੀਆਂ ਮਨੋਕਾਮਨਾ ਪੂਰੀਆਂ ਕਰੋ। ਜੋ ਵੀ ਸਾਡੇ ਬਜ਼ੁਰਗਾਂ ਦੀ ਰੀਤ ਵਾ, ਉਹਨੂੰ ਪੂਰੀ ਕਰਦੇ ਆਓ, ਉਹਦੇ ਮੁਤਾਬਕ ਚੱਲੋ। ਬਾਬੇ ਦੇ ਦਰਬਾਰ 'ਚ ਸੁੱਖ ਸ਼ਾਂਤੀ ਮੰਗੋ, ਐਨ ਸੱਚੇ ਹਿਰਦੇ ਨਾਲ ਆਓ ਅਤੇ ਆਪਣੀ ਮਨੋਕਾਮਨਾ ਪੂਰੀਆਂ ਕਰੋ। ਵਿਆਹ ਸ਼ਾਦੀਆਂ ਦੇ ਮੁੰਡਨ ਸੈਰੇਮਨੀਆਂ ਜੋ ਵੀ ਤੁਹਾਡੇ ਰੀਤੀ ਰਿਵਾਜ ਇੱਥੇ ਪੂਰੇ ਕਰਕੇ ਜਾਓ। ਸਾਡਾ ਜੀਵਨ ਤਦੇ ਸਫਲ ਹੁੰਦਾ ਜਨਮ ਤੋਂ ਮਰਨ ਤੱਕ ਸਾਡੇ ਜਿਹੜੇ ਇੱਥੇ ਸਾਰੇ ਸੰਪੂਰਨ ਹੁੰਦੇ ਆ ਕਾਰਜ। ਇਸ ਕਰਕੇ ਇਹ ਦਰਬਾਰ ਸਾਡੇ ਲਈ ਬਹੁਤ ਮਹੱਤਵਪੂਰਨ ਦਰਬਾਰ ਹੈ। ਅਸੀਂ ਸਾਲਾਨਾ ਬੜੀ ਸ਼ਰਧਾ ਦੇ ਨਾਲ ਸਾਰੇ ਸੰਗਤ ਸਮੇਤ ਆਉਂਦੇ ਹਾਂ। ਇਹਨਾਂ ਸ਼ਬਦਾਂ ਨਾਲ ਹੀ ਜੈ ਹੋ, ਜੈ ਸਿੱਧ ਬਾਬਾ ਲਛਮਣ ਜੀ ਕੀ। ਸੱਚੇ ਦਰਬਾਰ ਕੀ ਜੈ।
ਮੇਰੇ ਪੀਰਾਂ ਦਾ ਦਰਬਾਰ ਨੀ।
ਓ ਰੋਣਾ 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 ਵੀ ਵਿੱਚ ਗਿੱਧੇ ਦੇ ਆ ਗਈ ਮੇਲਣ। ਓ ਬਈ ਰੋਣਾ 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 ਵਿੱਚ ਗਿੱਧੇ ਦੇ ਆ ਗਈ ਮੇਲਣ। ਉਹ ਸਿੱਖ ਲਿਆ ਗਾਉਣ ਵਜਾਉਣਾ ਵਧੀਆ ਪੀਰਾਂ ਤੋਂ ਤੇ। ਉਹ ਸੱਸ ਮੇਰੀ ਨੇ ਮੁੰਡੇ ਜੰਮੇ, ਓ ਵੀ ਸੱਸ ਮੇਰੀ ਨੇ ਮੁੰਡੇ ਜੰਮੇ,
ਮੁੰਡੇ ਜੰਮੇ ਬਾਈ, ਨੀ ਕਿਨੂੰ ਕਿਨੂੰ ਦੁੱਧ ਪਿਆਵਾਂ, ਕਿਨੂੰ ਦਵਾਂ ਦਵਾਈ, ਸੋ ਦੁੱਧ ਕਰਕੇ।
ਉਹ ਸੱਸ ਮੇਰੀ ਨੇ ਮੁੰਡੇ ਜੰਮੇ, ਇੱਕ ਅੰਨਾ ਇੱਕ ਕਾਣਾ, ਤੇ ਕਹਿੰਦੇ ਕਬੱਡੀ ਖੇਡਣ ਜਾਣਾ, ਕਹਿੰਦੇ ਕਬੱਡੀ ਖੇਡਣ ਜਾਣਾ।
ਉਹ ਸੱਸ ਮੇਰੀ ਨੇ ਮੁੰਡੇ ਜੰਮੇ, ਮੁੰਡੇ ਜੰਮੇ ਸੱਤ, ਓਏ ਛੇਵੇਂ ਵਾਰੀ ਆਈ ਪੰਜੀਰੀ, ਸੱਤਵੇਂ ਵਾਰੀ ਬੱਸ ਬਰੇਕਾਂ ਲੱਗੀਆਂ ਲੱਗੀਆਂ ਮੇਰੇ ਸੱਸ।
ਉਹ ਮਸਤ ਬਣਾ ਦੇਣਗੇ ਜੀ।
ਮੇਰੀ ਜਾਨ ਕੁੜੇ।
ਉਹ ਜੁਗਨੀ ਆ ਜੁਗਨੀ ਉਹ ਜੁਗਨੀ ਜੁਗਨੀ ਤਨਖਾਹ।
ਦਮ ਕੁੱਟ ਕੋ।
ਉਹ ਹਰੀਆ ਹਰੀਆ ਕਾ ਮਹਿਲ ਦੇ ਡੈਡੀ ਨੂੰ। ਸੂਹੇ ਵੇ ਤੀਰੇ ਵਾਲਿਆ। ਕੀ ਚੁੰਡੀਆਂ ਵੱਜਦੀ ਮੇਰੇ ਨਾਲ। ਕਰਾਂ ਲਾਈ ਬਹਾਰ ਮੇਲੇ।
ਮਿੱਠਾ ਓਏ ਹੋਏ,
ਗੁੜ ਨਾਲ ਇਸ਼ਕ ਮਿੱਠਾ ਹੋਏ
ਓਏ।
ਉਹ ਲੱਡੂ ਫਲ ਬਾਣੀਏ ਤੇ, ਲੱਡੂ ਫਲ ਬਾਣੀਏ।
ਓਏ ਹੋਏ,
ਓਏ ਹੋਏ ਗੰਨੇ ਚੁੱਪ ਲੈ ਜੱਟਾਂ ਦੇ ਬੱਲੇ। ਉਹ ਸੱਸ ਮੇਰੀ ਨੇ ਮੁੰਡੇ ਜੰਮੇ, ਇੱਕ ਅੰਨਾ ਇੱਕ ਕਾਣਾ, ਤੇ ਕਹਿੰਦੇ ਕੁੱਤੀ ਖੇਡਣ ਜਾਣਾ, ਤੇ ਕਹਿੰਦੇ ਕੁੱਤੀ ਖੇਡਣ ਜਾਣਾ। ਉਹ ਟੱਪੀਆਂ ਟੱਪੀਆਂ ਟੱਪੀਆਂ, ਉਹ ਵੇੜੇ ਬਾਬੇ ਦੇ ਰੌਣਕਾਂ। ਟੱਪੀਆਂ ਟੱਪੀਆਂ ਟੱਪੀਆਂ, ਟੁੱਟ ਪੈਣੇ ਨੇ ਲੜਾ ਕੇ। ਉਹ ਆਵੀ ਨੀ ਮੇਲਣੇ, ਆਵੀ ਨੀ ਮੇਲਣੇ, ਓਏ ਆਵੀ ਨੀ ਮੇਲਣੇ, ਬਾਬਾ ਨੱਚ ਕੇ ਦਿਖਾਵੀਂ ਨੀ ਮੇਲਣੇ। ਉਹ ਕਦੇ ਹੂੰ ਕਰਕੇ, ਕਦੇ ਹਾਂ ਕਰਕੇ, ਉਹ ਜਿਹੜਾ ਤੇਰੀ ਮੁੰਡੇ ਲੰਮੀ। ਉਹ ਨਾ ਮੈਂ ਹੂੰ ਕਰਨੀ, ਨਾ ਮੈਂ ਹਾਂ ਕਰਨੀ, ਨਾ ਮੈਂ ਹੂੰ ਕਰਨੀ, ਨਾ ਮੈਂ ਹਾਂ ਕਰਨੀ, ਉਹ ਕਿਹੜਾ ਤੂੰ ਕਰ ਲੰਮੀ ਨੀ ਉਹ।
ਉਹ ਤੇਰੀ ਮੇਰੀ ਭਾਜੀ, ਉਹ ਤੇਰੀ ਮੇਰੀ ਜੋੜੀ ਜਿਵੇਂ ਦੁੱਧ ਤੇ ਮਲਾਈ, ਤੇਰੀ ਮੇਰੀ ਜੋੜੀ ਜਿਵੇਂ ਦੁੱਧ ਤੇ ਮਲਾਈ, ਉਹ ਜਿਵੇਂ ਉਹ ਝੋਲਾ ਜਿੰਨੇ ਤੇਰੀ ਜਿਸ ਪਾਈ। ਭਾਬੀ ਜੀ ਕੀ ਕਹਿੰਦੇ ਨੇ?
ਨੂੰ। ਉਹ ਇੱਕ ਮੈਂ ਹੋਵਾਂ, ਤੂੰ ਹੋਵੇਂ, ਇੱਕ ਮੈਂ ਹੋਵਾਂ। ਰਾਜਾ ਰਾਜਾ ਰਾਜਾ। ਉਹ ਨੱਚ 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 ਕਰ ਅੱਜ ਗਿੱਧੇ ਦੇ ਧਮਾਲਾਂ। ਆਵੀਂ ਨੀ ਮੇਲਣੇ, ਜਾਵੀਂ ਨੀ ਮੇਲਣੇ, ਉਹ ਬਾਬਾ ਬਾਹਰ ਨੱਚ ਕੇ ਦਿਖਾਵੀਂ ਮੇਲਣੇ। ਉਹ ਬੱਲੇ ਘਰਾਂ ਦੀਆਂ ਕੁੜੀਆਂ ਆਈਆਂ ਛਾਪਾਂ ਛੱਲੇ ਪਾ ਕੇ, ਬੱਲੇ ਘਰਾਂ ਦੀਆਂ ਕੁੜੀਆਂ ਆਈਆਂ ਛਾਪਾਂ ਛੱਲੇ ਪਾ ਕੇ। ਇੱਕ ਕੁੜੀ ਦੀ ਝਾਂਜਰ ਛਣਕੀ ਹੋ ਗਈ ਬੱਲੇ ਬੱਲੇ, ਗਿੱਧਾ ਕੁੜੀਆਂ ਦਾ ਕੋਟ ਦੇ ਥੱਲੇ। ਉਹ ਸੋਹਣਾ ਕਿੰਨਾ ਚੜਿਆ। ਉਹ ਕਦੇ ਹੂੰ ਕਰਕੇ, ਕਦੇ ਹਾਂ ਕਰਕੇ, ਅੱਜ ਨੱਚਣਾ ਗਿੱਧੇ ਤੇ ਲੰਮੀ ਹਾਂ ਕਰਕੇ। ਉਹ ਮੈਂ ਤਾਂ ਜੇਠ ਨੂੰ ਜੀ ਜੀ ਕਹਿੰਦੀ, ਮੈਂ ਤਾਂ ਜੇਠ ਨੂੰ ਜੀ ਜੀ ਕਹਿੰਦੀ, ਉਹ ਮੈਂ ਤਾਂ ਮੈਂ ਤਾਂ ਜੇਠ ਨੂੰ ਜੀ ਜੀ ਕਹਿੰਦੀ, ਉਹ ਮੈਨੂੰ ਕਹਿੰਦਾ ਹੋਰ ਜੇਠ ਨੂੰ ਅੱਗ ਲੱਗ ਜੇ। ਉਹ ਮੈਨੂੰ ਤਾਂ ਕਹਿੰਦਾ ਬਾਲਾ ਸ਼ੰਕਰ ਪੂਰੀ ਉਹ ਬੱਲੇ ਬੱਲੇ। ਜਦੋਂ ਜਵਾਨੀ ਵਾਲਾ ਜ਼ੋਰ ਸੀ ਵੇ ਜ਼ਾਲਮਾ,
ਚਲੀ ਚਲੀ ਤੇਰੀ ਵਰਗਾ ਬੋਲ ਸਿਵੇ।
ਕਮਲਜੀਤ ਪੁਲਸੀਆ ਗਿੱਧੇ ਤੇ ਆ ਗਿਆ, ਕੱਪੜੇ ਪਾ ਕੇ ਚਿੱਟੇ ਇਹਨੇ ਬੜੇ ਰੁਪਈਏ ਦਿੱਤੇ, ਇਹਨੇ ਬੜੇ ਰੁਪਈਏ ਦਿੱਤੇ ਇਹਨੇ। ਕਮਲ ਵਰਗੇ ਯਾਰ ਸੁਣੀ ਦੇ ਖਰਚੇ ਜਿੰਨਾ ਦੇ ਖੁੱਲੇ ਵੀ ਵਾਧਾ ਘਾਟਾ ਨਹੀਂ ਓ ਬੱਲੇ। ਉਹ ਕਮਲ ਵਰਗੇ ਯਾਰ ਸੁਣੀ ਦੇ ਖਰਚੇ ਜਿੰਨਾ ਦੇ ਖੁੱਲੇ ਵੀ ਵਾਧਾ ਘਾਟਾ ਨਹੀਂ ਓ ਬੱਲੇ ਸ਼ਾਬਾਸ਼। ਖੁੱਲੇ ਰੱਖਦੇ ਜੇਰੇ ਵਿੱਚ ਸ਼ਾਹ ਪੱਟੀ ਦੇ ਤੇ ਚਾਰ ਸਪੇਰੇ।
ਜੈਕਾਰਾ ਨਵਦੁਰਗੇ ਮਈਆ ਦਾ, ਬੋਲ ਸਾਚੇ ਦਰਬਾਰ ਕੀ ਜੈ। ਬੋਲ ਬਾਂਕੇ ਬਿਹਾਰੀ।
ਸ਼ੰਕਰ ਭਗਵਾਨ ਕੀ ਜੈ। ਦੁਨੀਆ ਦੇ ਬੇੜੇ ਬੰਨੇ ਲਾਉਣ ਆ ਗਿਆ, ਦੁਨੀਆ ਦੇ ਬੇੜੇ ਬੰਨੇ ਲਾਉਣ ਆ ਗਿਆ, ਮੇਰਾ ਭੋਲਾ ਬਿਗੜੀ ਬਣਾਉਣ ਆ ਗਿਆ, ਮੇਰਾ ਭੋਲਾ ਬਿਗੜੀ ਬਣਾਉਣ ਆ ਗਿਆ, ਦੁਨੀਆ ਦੇ ਬੇੜੇ ਬੰਨੇ ਲਾਉਣ ਆ ਗਿਆ, ਦੁਨੀਆ ਦੇ ਬੇੜੇ ਬੰਨੇ ਲਾਉਣ ਆ ਗਿਆ, ਮੇਰਾ ਭੋਲਾ ਬਿਗੜੀ ਬਣਾਉਣ ਆ ਗਿਆ, ਮੇਰਾ ਭੋਲਾ ਬਿਗੜੀ ਬਣਾਉਣ ਆ ਗਿਆ, ਬਿਗੜੀ ਬਣਾਉਣ ਆ ਗਿਆ।